ਕੋਈ ਤਾਂ ਮੈਨੂੰ ਬੋਨਕਾਰ ਦੋ। ਓਏ ਮੈਨੂੰ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ। ਓਏ ਮੈਨੂੰ ਕੋਈ ਦੱਸ ਦੋ। ਰੁੰਦੀ ਕਰ ਲੌਂਦੀ ਵੱਖ-ਵੱਖ ਥਾਵਾਂ ਤੇ ਗੁੰਮਸ਼ੁਦਗੀ ਦੇ ਪੋਟਰ ਲਗਾ ਰਹੀ ਇਹ ਔਰਤ ਪੂਰਥਲਾ ਦੇ ਪਿੰਡ ਪੱਡਾ ਬੇੜ ਦੀ ਵਸਨੀਕ ਇੱਕ ਬੇਵਸ ਮਾਂ ਐ ਜਿਸ ਦਾ ਨੌਜਵਾਨ ਪੁੱਤ ਪਿਛਲੇ ਲਗਭਗ 3 ਦਿਨ ਤੋਂ ਲਾਪਤਾ ਹੈ ਜਾਣਕਾਰੀ ਮੁਤਾਬਕ ਪੀੜਤ ਔਰਤ ਦੇ ਗੁੰਮ ਹੋ ਚੁੱਕੇ ਮੁੰਡੇ ਦਾ ਦਿਮਾਗੀ ਸੰਤੁਲਨ ਵੀ ਠੀਕ ਨਹੀਂ ਹੈ ਜਿਸ ਕਾਰਨ ਉਹ ਬਿਨਾਂ ਕੁਝ ਦੱਸੇ ਘਰ ਤੋਂ ਚਲਾ ਗਿਆ ਤੇ ਮੁੜ ਵਾਪਸ ਨਹੀਂ ਆਇਆ ਪੀੜਤ ਔਰਤ ਨੇ ਉਸ ਦੀ ਬਹੁਤ ਭਾਲ ਕੀਤੀ ਉਸ ਨੇ ਕੋਈ ਰੇਲਵੇ ਸਟੇਸ਼ਨ ਗੁਰੂ ਘਰ ਤੇ ਕੋਈ ਵੀ ਅਜਹੀ ਥਾਂ ਨਹੀਂ ਛੱਡੀ ਜਿੱਥੇ ਉਸਦੇ ਮਿਲਣ ਦੀ ਆਸ ਹੋਵੇ ਪਰ ਪੀੜਤ ਔਰਤ ਨੂੰ ਉਸ ਦਾ ਪੁੱਤਰ ਨਹੀਂ ਮਿਲਿਆ ਜਿਸ ਤੋਂ ਬਾਅਦ ਆਖਰ ਉਸਨੇ ਗੁੰਮਸ਼ੁਦਗੀ ਦੇ ਪੋਸਟਰ ਲਾਉਣੇ ਸ਼ੁਰੂ ਕਰ ਦਿੱਤੇ ਹਨ ਪੀੜਤ ਮਾਂ ਨੇ ਮੀਡੀਆ ਅੱਗੇ ਸਭ ਨੂੰ ਅਪੀਲ ਕੀਤੀ ਹੈ ਕਿ ਕਿਸੇ ਨੂੰ ਵੀ ਉਸਦਾ ਪੁੱਤਰ ਦਿਖਾਈ ਦਿੰਦਾ ਹੈ ਤਾਂ ਉਸ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ ਪੀੜਤ ਔਰਤ ਨੇ ਪਰਿਵਾਰ ਦਾ ਮੋਬਾਈਲ ਨੰਬਰ ਵੀ ਯਾਰੀ ਕੀਤਾ ਜੋ ਅਸੀਂ ਵੀਡੀਓ ਦੇ ਨਾਲ ਦਿਖਾ ਰਹੇ ਹਾਂ ਅਦਾਰਾ ਖਬਰ ਹਰਪਲ ਇੰਡੀਆ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵਿਛੜਿਆਂ ਨੂੰ ਮਿਲਾਇਆ ਜਾਵੇ ਅਦਾਰਾ ਖਬਰ ਹਰ ਪਲ ਇੰਡੀਆ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵਿਛੜਿਆਂ ਨੂੰ ਮਿਲਾਇਆ ਜਾਵੇ। ਸੋ ਸਾਡੀ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਮਾਂ ਦੇ ਵਿਛੜੇ ਹੋਏ ਪੁੱਤਰ ਨੂੰ ਉਸ ਨਾਲ ਮਿਲੌਣ 'ਚ ਸਾਡਾ ਸਹਿਯੋਗ ਕੀਤਾ ਜਾਵੇ। ਤਾਂ ਵੇ ਮੇਰੇ ਕੋਈ ਹਲਪ ਕਰ ਦੋ ਮੇਰਾ ਪੁੱਤ ਕਰਿਆ ਜਵੇ ਤੱਕ ਕਰ ਦਿੰਦੇ ਪੁੱਤ ਕਰਿਆ ਜਵੇ ਮੇਰੇ ਪੈਸਾ ਮਾਗ ਤੱਕ ਕਰ ਦੋ ਮੈਨੋ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ ਆ ਮੈਨੋ ਕੋਈ ਦੱਸ ਦੋ ਮੇਰੇ ਕੋਈ ਹਲਪ ਕਰਾ ਉਹ ਦਾ ਨਾਮ ਹੈਗਾ ਬਲਜਿੰਦਰ ਸਿੰਘ 18-19 ਸਾਲਾਂ ਦਾ ਜੀ ਕੀ ਦੋ ਕੀ ਕਰਾਂ ਇਹ ਮੰਗਲਵਾਰ ਦਾ ਕੀ ਹੋਇਆ ਕਰੂੰ ਗੁੱਸੇ ਕੱਸੇ ਹੋ ਕੇ ਗਿਆ ਨਹੀਂ ਜੀ ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ ਸਿਰਫ ਦਿਮਾਗੀ ਪਰੇਸ਼ਾਨ ਆ ਹਾਂਜੀ ਥੋੜਾ ਦਿਮਾਗ ਪਰੇਸ਼ਾਨ ਤੇ ਪਹਿਲੋਂ ਵੀ ਚੱਲ ਜਾਂਦੇ ਸੀਗੇ ਨਹੀਂ ਜੀ ਕਦੀ ਨਹੀਂ ਕਿਤੇ ਗਿਆ ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ ਪਿੰਡ 'ਚ ਇੱਥੇ ਚੱਲ ਜਾਣਾ ਘਰੋਂ ਬਾਹਰ ਆ ਜਾਇਆ ਕਰੇ ਇੱਥੇ ਕੁ ਚੱਲ ਜਾਣਾ ਕਰੇ ਫੇਰ ਚੱਲ ਜਾਣਾ ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ ਪਿੰਡੋਂ ਬਾਹਰ ਨਹੀਂ ਕਦੀ ਗਿਆ ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ ਤੇ ਤੁਸੀਂ ਫਿਰ ਉਹਦੀ ਪਾਲ ਕੀਤੀ ਹੈ ਹਾਂਜੀ ਅਸੀਂ ਬਹੁਤ ਲੱਭ ਰਹੇ ਹਾਂ ਸਾਨੂੰ ਕਿਤੇ ਨਹੀਂ ਲੱਭ ਰਿਆ ਸਾਡੀ ਹਲਫ ਕੀਤੀ ਜਾਵੇ ਸਾਨੂੰ ਕੋਈ ਵੀ ਦੇਖ ਕੇ ਦੱਸ ਦਵੇ ਸਾਡਾ ਪੁੱਤ ਕਿੱਥੇ ਆ ਮੋਰਸ ਰਿਪੋਰਟ ਕਰਾਈਏ ਤੁਸੀਂ ਹਾਂਜੀ ਕਰਵਾਈ ਆ ਸਾਨੂੰ ਉਹਨਾਂ ਨੇ ਵੀ ਕੋਈ ਚ ਦੱਸਿਆ ਹੈਗਾ ਸਾਡੇ ਕੋਲ ਹੀ ਪੱਲੇ ਪੋੜਦੇ ਗੰਧ ਜਰਾਕ ਬੰਦ ਕਰ ਲਓ ਸਾਡੇ ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ ਪਰਿਵਾਰ ਦਾ 78883 95295 ਇਹ ਮੇਰੇ ਛੋਟੇ ਬੇੜੇ ਦਾ ਨੰਬਰ ਆ ਜੀ ਕਿਸੇ ਨੂੰ ਪਤਾ ਲੱਗਦਾ ਸਾਡੀ ਕੋਈ ਵੀ ਮਦਦ ਕੀਤੀ ਜਾਵੇ ਕੋਈ ਵੀ ਸਾਨੂੰ ਜਰੂਰੀ ਸੂਚਨਾ ਦੋਵੇ ਵੀ ਸਾਡਾ ਪੁੱਤ ਕਿੱਥੇ ਆ ਕਿਸੇ ਨੂੰ ਵੀ ਦਿਸਦਾ ਸਾਨੂੰ ਕੋਈ ਵੀ ਦੱਸ ਦੋਵੇ ਬਸ ਜੇ ਤੀਤੋ ਚੀਤੀ ਦੱਸੋ ਮਾਓਲਾ ਇਹ ਥੋੜਾ ਧਮਾਕੀ ਤੌਰ ਤੇ ਚਲੇ ਗਿਆ ਕਿ ਪਤਾ ਨਹੀਂ ਕਿੱਦਾਂ ਚਲੇ ਗਿਆ ਕੌਣ ਚਲੇ ਗਿਆ ਇੱਕ ਮੁੰਡਾ ਆਪਣਾ ਹਾਂਜੀ ਤੇ ਇਸ ਕਰਕੇ ਵੀ ਇਹਦਾ ਪੋਸਟਰ ਲਾਉਣੇ ਕੋਈ ਜਾਣਕਾਰੀ ਕਰ ਲਵੇ ਕੀ ਉਹਦਾ ਨਾਮ ਕਿੰਨੀ ਘੁੰਮ ਰਿਹਾ ਉਹਦੀ ਉਮਰ ਕਿੰਨੀ ਦੱਸਿਆ ਵਾ ਕਿ ਮੁੰਡੇ ਨੇ ਉਹ ਹੀ ਨੰਬਰ ਆ ਮੈਨੂੰ ਇੰਨਾ ਖਿਆਲ ਨਹੀਂ ਉਮਰ ਦਾ 18 ਸਾਲ 19 ਸਾਲ ਦਾ ਦੱਸਦੇ ਆ ਜੀ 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 ਤੇ ਕੋਸ਼ਿਸ਼ ਹੈ ਵੀ ਜਿੱਥੇ ਵੀ ਕਿਸੇ ਨੂੰ ਨਜ਼ਰ ਆਉਂਦਾ ਤੇ ਇਹਦਾ ਫੋਨ ਨੰਬਰ ਗਿਆ ਹੋਇਆ ਬਾਤ ਉਸ ਨੰਬਰ ਤੇ ਪਾ ਕੇ ਤੂੰ ਤੇ ਬੰਨ ਪਰਿਵਾਰ ਜਿਹੜਾ ਪਰੇਸ਼ਾਨ ਆ ਪਰੇਸ਼ਾਨ ਬਹੁਤ ਜ਼ਿਆਦਾ ਉਦੋਂ ਦੀ ਤਲਾਸ਼ ਕਰ ਰਹੇ ਆ ਤਲਾਸ਼ ਤਲਾਸ਼ ਕਿੱਥੇ ਕਿੱਥੇ ਤੁਸੀਂ ਤਲਾਸ਼ ਕੀਤੀ ਹੁੰਦੀ ਐ ਗੁਰਦੁਆਰਿਆਂ ਚ ਕੱਜੀ ਅੱਡਿਆਂ ਚ ਪਿੱਕੇ ਕਤੇ ਬੈਠਾ ਹੋਵੇ ਚਾਹੇ ਕਿ ਗੁਰਦੁਆਰੇ ਲੰਗਰ ਪ੍ਰਸਾਦਾ ਚਾਹਦਾ ਹੋਊਗਾ ਜੀ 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 ਮੈਜਬੇਤ ਇਹਦੀ ਜਾਣਕਾਰੀ ਕਰਕੇ ਵੀ ਕਿਹਨਾਂ ਦਾ ਬੱਚਾ ਆ ਕਿੱਥੋਂ ਆਇਆ ਜਿੰਨੂੰ ਕਹੇ ਇਹਦਾ ਡਰੈਸਿੰਗ ਕਰਕੇ ਤੇ ਇਹਦਾ ਵੱਡੇ ਬੇਟਾ ਬੱਚਾ ਬਾਫੀ ਤੇ ਦਿੱਤਾ ਜਾਵੇ ਬਹੁਤ ਧੰਨਵਾਦ ਹੈ ਨਾਮ ਉਹਦਾ ਸਾਗਰ 19 ਥਾ ਤਾਂ 19 ਕਿ ਸਾੜਾ ਤੱਕ ਮਰ ਆ ਰਹੀ ਕਿਦੋਂ ਕੰਮ ਹੋਏ 6 ਤਰੀਕ ਦੇ 7 ਵਜੇ 10 ਵਜੇ ਦਾ ਕਰੋ ਗਿਆ ਹੋਇਆ ਕਿਹੜੇ ਪਿੰਡ ਤੋਂ ਆਏ ਵੱਡੇ ਵੇੜ ਤੋਂ ਅੱਛਾ ਤੇ ਕੀ ਕਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ ਕੋਈ ਕੁਝ ਨਹੀਂ ਦੱਸ ਕੇ ਗਿਆ ਉਹਦਾ ਚਲ ਗਿਆ ਘਰ ਪਹਿਲੂ ਵੀ ਚਲ ਜਾਂਦੇ ਸੀ ਅਕਸਰ ਘਰੋਂ ਪਹਿਲੂ ਜਿੱਦਾ ਘਰੋਂ ਚਲ ਜਾਂਦੇ ਸੀ ਪਿੰਡ ਚ ਰਹਿੰਦਾ ਸੀ ਅੱਜ ਕੋ 6 ਦਿਨ ਹੋ ਗਿਆ ਆਇਆ ਨਹੀਂ ਵਾਪਸ ਮਨੋ ਦਿਮਾਗੀ ਥੋੜਾ ਕਮਜ਼ੋਰ ਆ ਹਾਂਜੀ ਠੀਕ ਹੈ ਤੇ ਕੀ ਉਹਦਾ ਕਿੱਦਾਂ ਦੇ ਕੱਪੜੇ ਪਾਏ ਕੀ ਉਹਦਾ ਹੋਲੀਆ ਕੀ ਆ ਕਾਲੀ ਸ਼ਰਟ ਤੇ ਕਾਲਾ ਪਜਾਮਾ ਪਾਇਆ ਹੋਇਆ ਹੁੰਦਾ ਹਾਈਟ ਕਿੰਨੀ ਕਰਦੀ ਹਾਈਟ ੜੀ ਛੇ ਫੁੱਟ ਹੈ ਜੀ ਕਿੱਥੇ ਕਿੱਥੇ ਤੁਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ ਬਿਆਸ ਤੇ ਰਹੀਏ ਗਏ ਸੀ ਬਾਬਾ ਕਾਲਾ ਇੱਧਰ ਸਾਰਾ ਘੁੰਮਿਆਂਦਾ ਕਿਤੇ ਉਹ ਲੱਭਾ ਪੁਲਿਸ ਕੋਲ ਸਹਾਇਤਾ ਮੰਗੀ ਤੁਸੀਂ ਰਿਪੋਰਟ ਕਰਾਈ ਹੈ ਰਿਪੋਰਟ ਕਰਾਈ ਉਹਨਾਂ ਨੇ ਅਜੇ ਤੱਕ ਕੁਝ ਨਹੀਂ ਦੱਸਿਆ ਜੀ ਠੀਕ ਹੈ ਤੇ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ ਜਿੱਥੇ ਵੀ ਜਿਸ ਜੇਸੇ ਨੂੰ ਵੀ ਦਿਖੇ ਤਾਂ ਉਹ ਹਨਾ ਹੋਰ ਨੰਬਰ ਤੇ ਫੋਨ ਕਰ ਦੇਵੇ ਕੀ ਤੁਹਾਡਾ ਫੋਨ ਨੰਬਰ ਹੈ 7888375295 ਫੇਰ ਦੁਬਾਰਾ ਬੋਲ ਦਿਓ 788375295